ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ, ਗੁਰੂ ਕੀ ਵਡਿਆਈਆਂ ਦੇ ਪਾਤਰ ਹੋ, ਜੋ ਆਪ ਜੀ ਕਥਾ ਵਿਚਾਰਾਂ ਵਿੱਚ ਸਤਸੰਗ ਕਰ ਰਹੇ ਹੋ। ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਸੰਤਨ ਸਿਉ ਗੋਸ਼ਟੀ ਜੋ ਕੀਨੋ ਸੋ ਲਾਭ। ਗੁਰੂ ਪਿਆਰਿਓ, ਇੱਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ। ਮਹਾਰਾਜ ਕਹਿੰਦੇ ਭਈ ਸਤਸੰਗ ਜ਼ਰੂਰ ਕਰਿਆ ਕਰ, ਕਥਾ ਸਰਵਣ ਜ਼ਰੂਰ ਕਰਿਆ ਕਰ। ਇਹਦੇ ਨਾਲ ਕੀ ਹੈ, ਇਹਦਾ ਫਲ ਜ਼ਰੂਰ ਮਿਲਣਾ ਹੈ। ਜੇ ਸਾਨੂੰ ਸਾਡੇ ਬੁਰੇ ਕਰਮਾਂ ਦਾ ਫਲ ਮਿਲਣਾ ਹੈ ਨਾ, ਤੇ ਜੋ ਅਸੀਂ ਗੁਰਬਾਣੀ ਨਾਲ ਜੁੜਾਂਗੇ, ਕਥਾ ਵਿਚਾਰ ਸੁਣਾਂਗੇ, ਤੇ ਇਹ ਵੀ ਸਾਨੂੰ ਫਲ ਜ਼ਰੂਰ ਮਿਲਣਾ ਹੈ, ਮਹਾਰਾਜ ਕਹਿੰਦੇ ਨੇ। ਸਤਿਗੁਰੂ ਜੀ ਫਰਮਾਨ ਕਰਦੇ ਨੇ, 17 ਸ਼ਬਦਾਂ ਦੀ ਕਥਾ ਆਪ ਜੀ ਸਰਵਣ ਕਰ ਚੁੱਕੇ ਹੋ। ਤੋ ਅੱਜ 18ਵੇਂ ਸ਼ਬਦ ਦੀ ਕਥਾ ਆਰੰਭ ਹੋਣੀ ਹੈ।
ਸੋ ਆਓ ਸਰਵਣ ਕਰੀਏ। ਸਾਹਿਬ ਕਹਿੰਦੇ ਨੇ, ਕਹੇ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਭਈ ਉਹ ਪਵਿੱਤਰ ਹੋ ਗਏ, ਉਹਨਾਂ ਦੇ ਮੁਖ ਪਵਿੱਤਰ ਹੋ ਗਏ, ਉਹਨਾਂ ਦਾ ਆਵਣ ਜਾਣਾ ਪਵਿੱਤਰ ਹੋ ਗਿਆ। ਕਿਹਨਾਂ ਦਾ? ਜਿਨ੍ਹਾਂ ਨੇ ਨਾਮ ਧਿਆਇਆ। ਸਾਹਿਬ ਕਹਿੰਦੇ ਨੇ, ਜਿਨੀ ਗੁਰਮੁਖ ਹਰ ਹਰ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਛਕਿਆ, ਫਿਰ ਗੁਰੂ ਦੇ ਨਾਲ ਜੁੜ ਕੇ ਉਹਦਾ ਨਾਮ ਜਪਿਆ, ਬੰਦਗੀ ਕੀਤੀ, ਜਿਨੀ ਹਰੀ ਹਰ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਧਿਆਇਆ। ਸੋ ਆਓ ਸਰਵਣ ਕਰੀਏ। ਕਰਮੀ ਸਹਿਜ ਨ ਉਪਜੈ, ਬਿਨ ਸਹਿਜੇ ਸਹਸਾ ਨ ਜਾਈ। ਨ ਜਾਈ ਸਹਸਾ ਕਿਤੇ ਸੰਜਮ ਰਹੇ ਕਰਮ ਕਮਾਇ। ਕਰਮ ਕਾਂਡਾਂ ਨਾਲ ਗਿਆਨ ਪੈਦਾ ਨਹੀਂ ਹੁੰਦਾ। ਕੋਈ ਛਤਰੀ ਦਾਨ ਕਰਦੇ ਹੋ, ਕੋਈ ਹੋਰ ਦਾਨ ਪੁੰਨ ਦਾਨ ਕਰਦੇ ਹੋ, ਉਹ ਤੇ ਮਹਾਰਾਜ ਕਹਿੰਦੇ ਵੀ ਇਹ ਤੇ ਰਸਤੇ 'ਚ ਹੀ ਲੁੱਟ ਲੈਂਦੇ ਨੇ ਜਮ। ਛਤਰੀ ਦਿੱਤੀ, ਛਤਰੀ ਦੀ ਛਾਂ ਮਿਲ ਜਾਣੀ ਹੈ, ਉਹ ਤੁਹਾਡਾ ਕਰਮ ਕਾਂਡ ਖਤਮ ਹੋ ਗਿਆ ਉੱਥੇ। ਹੋਰ ਜੋ ਦਾਨ ਪੁੰਨ ਜੋ ਵੀ ਕਰਦੇ ਹਾਂ ਭਈ, ਠੀਕ ਹੈ, ਕਰਨੇ ਜ਼ਰੂਰੀ, ਉਹ ਵੀ ਕਰਨੇ ਹਨ, ਪਰ ਨਾਮ ਜ਼ਰੂਰ ਜਪਣਾ। ਇਹ ਨਾ ਹੋਵੇ ਵੀ ਅਸੀਂ ਬਹੁਤ ਦਾਨੀ ਹਾਂ, ਪੈਸੇ ਵਾਲੇ ਹਾਂ, ਇਹ ਦੇ ਕੇ ਤੇ ਸਾਡਾ ਪਾਰ ਉਤਾਰਾ ਹੋ ਜਾਣਾ। ਨਹੀਂ ਭਾਈ, ਨਾਮ ਜ਼ਰੂਰ ਜਪਣਾ ਪੈਣਾ। ਜਿੱਥੇ ਦਾਨ ਪੁੰਨ ਜ਼ਰੂਰ ਕਰਨਾ ਹੈ, ਦਸਵੰਧ ਗੁਰੂ ਦੇ ਚਰਨਾਂ 'ਚ ਰੱਖਣੀ ਹੈ, ਉੱਥੇ ਪਿਆਰਿਓ ਨਾਮ ਬੰਦਗੀ ਕਰਨੀ ਵੀ ਬਹੁਤ ਜ਼ਰੂਰੀ ਹੈ। ਕਹਿੰਦੇ ਕਰਮ ਕਾਂਡਾਂ ਨਾਲ ਗਿਆਨ ਪੈਦਾ ਨਹੀਂ ਹੁੰਦਾ। ਬਿਨ ਸਹਿਜੇ ਸਹਸਾ ਨਾ ਜਾਏ, ਗਿਆਨ ਤੋਂ ਬਿਨਾਂ ਭਰਮ ਨਹੀਂ ਜਾਂਦਾ। ਜਦੋਂ ਤੱਕ ਗੁਰੂ ਦਾ, ਗੁਰਮਤਿ ਦਾ ਗਿਆਨ ਨਾ ਪ੍ਰਾਪਤ ਹੋਵੇ, ਕਥਾ ਨਹੀਂ ਸੁਣਾਵਾਂਗੇ, ਬਾਣੀ ਨਹੀਂ ਸੁਣਾਂਗੇ, ਤੇ ਮਹਾਰਾਜ ਕਹਿੰਦੇ ਨੇ ਭਾਈ, ਗਿਆਨ ਤੋਂ ਬਿਨਾਂ ਭਰਮ ਨਹੀਂ ਜਾਂਦਾ। ਭਰਮਾਂ ਵਿੱਚ ਬੰਦਾ ਪਿਆ ਰਹਿੰਦਾ, ਭਈ ਹੁਣ ਮੇਰਾ ਦੁੱਖ ਲੱਗ ਗਿਆ, ਮੈਂ ਉਹਦੇ ਕੋਲ ਜਾਵਾਂ, ਮੈਨੂੰ ਆਹ ਦੁੱਖ ਲੱਗਿਆ, ਮੈਂ ਉਹਦੇ ਕੋਲ ਜਾਵਾਂ, ਦੂਰ ਹੋ। ਨਾ ਭਈ, ਘਰ ਹੀ ਮੈਂ, ਮਹਾਰਾਜ ਕਹਿੰਦੇ, ਘਰ ਮੈਂ ਸਭ ਕੁਛ ਬਾਹਰ ਨਾਹੀ, ਬਾਹਰ ਢੂੰਢੇ ਸੋ ਭਰਮ ਭੁਲਾਈ। ਬਾਹਰ ਨਹੀਂ ਲੱਭਣਾ ਹੁਣ, ਅੰਮ੍ਰਿਤ ਛਕ ਲਿਆ, ਬਾਣੀ ਪੜ੍ਹ ਲਈ ਹੈ, ਹੁਣ ਗਿਆਨ ਪ੍ਰਾਪਤ ਕਰਨਾ ਹੈ। ਮਹਾਰਾਜ ਕਹਿੰਦੇ ਗਿਆਨ ਤੋਂ ਬਿਨਾਂ ਭਰਮ ਨਹੀਂ ਜਾਂਦਾ, ਭਰਮਾਂ ਵਿੱਚ ਸਾਰੀ ਉਮਰ ਲੰਘ ਜਾਂਦੀ ਬੰਦੇ ਦੀ।
ਕਹਿੰਦੇ, ਨਾ ਜਾਏ ਸਹਸਾ ਕਿਤੇ ਸੰਜਮ, ਭਰਮ ਕਿਸੇ ਢੰਗ ਨਾਲ ਨਹੀਂ ਜਾਂਦਾ। ਕਹਿੰਦਾ, ਰਹੇ ਕਰਮ ਕਮਾਏ, ਭਾਵੇਂ ਅਨੇਕਾਂ ਕਰਮ ਕਰਦਾ ਹੈ। ਕਰਮ ਕਾਂਡ ਕਰਕੇ ਬਾਦਸ਼ਾਹ ਕਹਿੰਦੇ ਨੇ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ, ਕਰਮ ਕਾਂਡਾਂ ਵਿੱਚ ਹੀ ਫਸਿਆ ਰਹਿ ਜਾਂਦਾ ਹੈ ਬੰਦਾ। ਕਹਿੰਦੇ, ਸਹਿਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਭਰਮਾਂ ਕਰਕੇ ਮਨ ਗੰਦਾ ਹੁੰਦਾ ਹੈ, ਮਲੀਨ ਭਾਵ ਗੰਦਾ। ਕਿਤ ਸੰਜਮ ਧੋਤਾ, ਕਿੱਦਾਂ ਧੋਵਾਂ ਮਹਾਰਾਜ ਨੂੰ, ਕਿੱਦਾਂ ਧੋਇਆ ਜਾਵੇ, ਸਾਫ਼ ਕਿੱਦਾਂ ਹੋਵੇ ਇਹ? ਕਿਤ ਸੰਜਮ ਧੋਤਾ ਜਾਏ, ਕਹਿੰਦੇ ਇਹ ਕਿਸ ਕਿਸ ਢੰਗ ਨਾਲ ਧੋਤਾ ਜਾਵੇ? ਤੇ ਮਹਾਰਾਜ ਬੜਾ ਸੁੰਦਰ ਫਰਮਾਨ ਕਰਦੇ ਹਨ, ਮਨ ਧੋਵੋ ਸ਼ਬਦ ਲਾਗੋ, ਹਰਿ ਸਿਉ ਰਹੋ ਚਿਤ ਲਾਏ। ਕਹਿੰਦੇ ਭਈ ਮਨ ਨੂੰ ਧੋਵੋ, ਮਨ ਧੋਵੋ, ਮਨ ਧੋਵੋ ਸ਼ਬਦ ਲਾਗੋ। ਮਨ ਧੋਵੋ ਤੇ ਸ਼ਬਦ ਦੇ ਨਾਲ ਜੁੜ ਜਾਓ। ਕਥਾ ਸਰਵਣ ਕਰੀਏ, ਬਾਣੀ ਸਰਵਣ ਕਰੀਏ, ਇਹ ਸ਼ਬਦ ਹੈ। ਸ਼ਬਦ ਨੂੰ ਸਰਵਣ ਕਰਕੇ ਸ਼ਬਦ ਨਾਲ ਜੁੜ ਜਾਈਏ ਪਿਆਰਿਓ। ਜੋ ਮਹਾਰਾਜ ਜੀ ਫਰਮਾਨ ਕਰਦੇ ਨੇ, ਉਸੇ ਤਰੀਕੇ ਆਪਣਾ ਜੀਵਨ ਬਤੀਤ ਕਰੀਏ। ਜਪਜੀ ਸਾਹਿਬ ਵਿੱਚ ਮਹਾਰਾਜ ਬਹੁਤ ਸੁੰਦਰ ਫਰਮਾਉਂਦੇ ਹਨ। ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਨੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਏ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੈ ਰੰਗ। ਕਹਿੰਦੇ ਮਹਾਰਾਜ, ਮੂਤ ਪਲੀਤੀ ਕੱਪੜ ਹੋਏ, ਜਿੱਦਾਂ ਕੱਪੜੇ ਅਸੀਂ ਪਹਿਨਦੇ ਹਾਂ, ਮੂਤ ਪਲੀਤੀ ਗੰਦਗੀ ਨਾਲ ਗੰਦੇ ਹੋ ਜਾਂਦੇ ਹਨ। ਮਹਾਰਾਜ, ਫੇਰ ਕਿੱਦਾਂ ਧੋਤਾ ਜਾਏ? ਕਹਿੰਦੇ, ਦੇ ਸਾਬੂਨ ਲਈਏ ਉਹ ਧੋਏ। ਉਹਨੂੰ ਅਸੀਂ ਫੇਰ ਦੁਨਿਆਵੀ ਰੂਪ ਵਿੱਚ ਕੱਪੜਾ ਮੈਲਾ ਹੋ ਜਾਂਦਾ, ਉਹਨੂੰ ਧੋ ਕੇ ਰਗੜ ਕੇ ਧੋਈਦਾ ਹੈ, ਸਾਬਣ ਲਾ ਲਾ ਕੇ ਧੋਈਦਾ ਹੈ ਭਾਈ, ਫੇਰ ਉਹ ਸਾਫ਼ ਹੁੰਦਾ ਹੈ। ਤੇ ਫੇਰ ਕਹਿੰਦੇ, ਫੇਰ ਭਾਈ ਮਨ ਕਿੱਦਾਂ ਸਾਫ਼ ਹੋਵੇ?
ਮਨ ਧੋਵੋ ਸ਼ਬਦ ਲਾਗੋ, ਹਰਿ ਸਿਉ ਰਹੋ ਚਿਤ ਲਾਏ। ਮਹਾਰਾਜ ਕਹਿੰਦੇ ਨੇ, ਮਨ ਨੂੰ ਧੋ ਲਓ ਪਿਆਰਿਓ, ਸ਼ਬਦ ਲੱਗੋ, ਸ਼ਬਦ ਦੇ ਨਾਲ ਲੱਗ ਜਾਓ, ਜੁੜ ਜਾਓ। ਮਹਾਰਾਜ ਦੀ ਬਾਣੀ ਨਾਲ ਜੁੜ ਕੇ ਇਕਾਗਰਤਾ ਪ੍ਰਾਪਤ ਕਰੋ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਧਰੈ ਮੁੱਚਾ। ਵਾਹਿਗੁਰੂ ਗੁਰ ਮੰਤਰ ਬਹੁਤ ਵੱਡੀ ਪਦਵੀ ਹੈ। ਜੇ ਕੁਛ ਨਹੀਂ ਕਰ ਸਕਦੇ ਤਾਂ ਇੰਨਾ ਹੀ ਕਰ ਲਿਆ ਕਰੋ, ਵਾਹਿਗੁਰੂ, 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 ਵਾਹਿਗੁਰੂ ਕਰ ਲਿਆ ਕਰੋ, ਬਹੁਤ ਹੈ। ਇਹ ਸਾਰਿਆਂ ਤੋਂ ਉੱਚਾ ਹੈ, ਸਭ ਤੋਂ ਸਭ ਸੇ ਉੱਚਾ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਧਰੈ ਮੁੱਚਾ। ਪ੍ਰਭ ਸਿਮਰਤ ਕੁਛ ਵਿਘਨ ਨਾ ਲਾਗੈ, ਪ੍ਰਭ ਕੇ ਸਿਮਰਨ ਅਨਦਿਨ ਜਾਗੈ। ਸਿਮਰਨ ਕਰ ਲਿਆ ਕਰੋ, ਭਗਤੀ ਕਰ ਲਿਆ ਕਰੋ, ਕਥਾ ਸਰਵਣ ਕਰ ਲਿਆ ਕਰੋ। ਕਹਿੰਦੇ ਇਸ ਤਰ੍ਹਾਂ ਕਰਕੇ ਭਾਈ ਧੋ ਲਓ ਮਨ ਨੂੰ, ਸਾਫ਼ ਕਰ ਲਓ। ਹਰਿ ਸਿਉ ਰਹੋ ਚਿਤ ਲਾਏ, ਹਰੀ ਦੇ ਨਾਲ ਦਿਲ ਲਾਈ ਰੱਖੋ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੇ, ਇਹ ਸਹਸਾ ਇਵ ਜਾਏ। ਗੁਰੂ ਜੀ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਕੀ ਕਹਿੰਦੇ ਨੇ? ਗੁਰੂ ਕਿਰਪਾ ਨਾਲ ਗਿਆਨ ਉਪਜਦਾ ਹੈ, ਗਿਆਨ ਅੰਦਰ ਹਿਰਦੇ ਵਿੱਚ ਫੁੱਟਦਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸੰਤ ਗੁਰੂ ਕਾ ਸ਼ਬਦ ਹੈ, ਕਿਤੇ ਪਖੰਡੀਆਂ ਕੋਲ ਨਾ ਜਾਣ ਲੱਗ ਜਿਓ। ਸੰਤਾਂ ਦੀ ਗੱਲ ਸੁਣ ਕੇ ਭਾਈ, ਸੰਤ ਤੇ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲੇ, ਆਪ ਜੀ ਵੀ ਨਾਮ ਜਪਦੇ ਹੋ ਤੇ ਆਪ ਸੰਤ ਰੂਪ ਹੋ, ਆਪ ਨੂੰ ਵੀ ਮਹਾਰਾਜ ਨੇ ਸੰਤ ਕਿਹਾ ਹੈ। ਪਖੰਡੀਆਂ ਕੋਲ ਜਾ ਕੇ, ਡੇਰਿਆਂ ਤੇ ਜਾ ਕੇ ਨਾ ਮਸਤਕ ਰਗੜੋ, ਨਾ ਟਾਈਮ ਬਰਬਾਦ ਕਰੋ, ਕਥਾ ਸਰਵਣ ਕਰੋ, ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾ ਕੇ ਹਰ ਇੱਕ ਨਾਲ ਪਿਆਰ ਕਰੋ, ਕਿਸੇ ਤੋਂ ਨਫ਼ਰਤ ਨਹੀਂ ਕਰਨੀ, ਕਿਸੇ ਨਾਲ ਭਈ ਗੁੱਸਾ ਗਿਲਾ ਨਹੀਂ ਕਰਨਾ, ਪ੍ਰੇਮ ਪਿਆਰ ਦੇ ਨਾਲ ਇਸ ਸੰਸਾਰ ਵਿੱਚ ਵਿਚਰਨਾ ਹੈ। ਜੇ ਕੁਛ ਕਿਸੇ ਆਪ ਦਾ ਗੁਆਂਢੀ ਜਾਂ ਹੋਰ ਕੋਈ ਮਿੱਤਰ ਦੋਸਤ ਗਰੀਬ ਹੈ ਤੇ ਕੁਛ ਦੇ ਸਕਦੇ ਹੋ ਤਾਂ ਦੇ ਦਿਓ, ਪਰ ਉਹਦਾ ਵਿਗਾੜੋ ਕੁਛ ਨਾ ਭਈ, ਉਹਨੂੰ ਗੁੱਸੇ 'ਚ ਨਾ ਆ ਕੇ ਕੁਛ ਕਹਿ ਦਿਓ। ਸੋ ਪਿਆਰਿਓ, ਪਿਆਰ ਕਰੋ। ਕਹਿੰਦੇ, ਸਾਚ ਕਹੂੰ ਸੁਨ ਲੇਹੁ ਸਭੈ। ਜੇ ਮਹਾਰਾਜ ਨੂੰ ਪਾਣਾ ਹੈ ਨਾ ਪਿਆਰੀ ਸਾਧ ਸੰਗਤ ਜੀ, ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ ਨਾ, ਪਿਆਰ ਪ੍ਰਭੂ ਕਿੱਥੇ ਹੈ? ਤੁਝ ਮੇ ਰਾਮ ਮੁਝ ਮੇ ਰਾਮ, ਘਟ ਘਟ ਮੇ ਹਰਿ ਜੂ ਬਸੇ। ਸਾਰਿਆਂ ਵਿੱਚ ਤਾਂ ਬਸਦਾ ਭਈ, ਨਫ਼ਰਤ ਕਿਤੋਂ ਕਰਨੀ ਹੈ? ਪਿਆਰ ਕਰਨਾ ਹੈ। ਫਿਰ ਕੀ ਹੈ? ਜਿਨ ਪ੍ਰੇਮ ਕੀਓ, ਜਿਹੜਾ ਸਾਰਿਆਂ ਨਾਲ ਪਿਆਰ ਕਰਦਾ ਨਾ, ਅੱਗੇ 10ਵੇਂ ਕੁਆੜ ਦੀ ਗੱਲ ਆ ਰਹੀ ਹੈ, ਆਪਾਂ ਕਰਾਂਗੇ ਪਿਆਰੇ, ਪਿਆਰ ਦੇ ਨਾਲ ਸਰਵਣ ਕਰਨੀ। ਸੋ ਮਹਾਰਾਜ ਕਹਿੰਦੇ ਨੇ, ਭਾਈ ਪਿਆਰ ਕਰੋ, ਬੰਦਗੀ ਕਰੋ, ਸ਼ਬਦ ਨਾਲ ਜੁੜੋ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੇ, ਇਹ ਸਹਸਾ ਇਵ ਜਾਏ। ਗੁਰੂ ਜੀ ਕਹਿੰਦੇ ਨੇ, ਇਹ ਗਿਆਨ ਉਪਜਦਾ ਗੁਰੂ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ। ਫਿਰ ਇਹ ਭਰਮ ਇਸ ਤਰ੍ਹਾਂ ਜਾਂਦਾ ਹੈ, ਭਰਮ ਭੁਲੇਖੇ ਦੂਰ ਹੋ ਜਾਂਦੇ ਨੇ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਕਥਾ ਇੱਥੇ ਹੀ ਸਮਾਪਤੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਿਆਰਿਓ, ਬੇਨਤੀ ਪ੍ਰਵਾਨ ਕਰਨੀ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।